ਅੱਜ ਸੰਗਰੂਰ ਹੀਅਰਿੰਗ ਸੀ, reply file plus argument C on the stay conviction, suspension of conviction. In the meantime ਉਹ ਦੂਸਰੇ ਰਜਿੰਦਰ ਦੀਪਾ ਵਾਲੀ ਪਾਰਟੀ ਹਾਈ ਕੋਰਟ ਚਲੀ ਗਈ। ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ, ਉਹਨਾਂ ਨੇ ਆਰਡਰ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਦਾ ਚੈਲੰਜ ਕੀਤਾ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹ ਪਟੀਸ਼ਨ ਉਹਨਾਂ ਦੀ ਡਿਸਮਿਸ ਹੋ ਗਈ ਤੇ ਡਾਇਰੈਕਸ਼ਨ ਦਿੱਤੀ ਵੀ ਚੌਵੀ ਚੌਵੀ ਨੂੰ ਆਰਗੂਮੈਂਟ ਐਡਰੈਸ ਕਰਨਗੇ, ਜੇ ਉਹ ਨਹੀਂ ਕੀਤੀ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਟੇ ਸਮਝੀ ਜਾਵੇਗੀ। ਉਸ ਤੋਂ ਬਾਅਦ ਅੱਜ ਸੈਸ਼ਨ ਜੱਜ ਸਾਹਿਬ ਨੇ ਮਿਸਟਰ ਅਮਨ ਅਰੋੜਾ ਨੂੰ ਬੇਲ ਆਊਟ ਦਾ ਆਰਡਰ ਕਰ ਦਿੱਤਾ ਤੇ ਸੈਂਟੈਂਸ ਸਸਪੈਂਡ ਕਰ ਦਿੱਤੀ। ਕਨਵਿਕਸ਼ਨ ਦੀ ਸੰ- ਵਾਸਤੇ ਕੰਸੀਡਰੇਸ਼ਨ ਚੌਵੀ ਇੱਕ ਚੌਵੀ as per direction given by the Honourable High Court ਰੱਖੀ ਹੈ।
ਅ, ਜਿਹੜੀ ਚੌਵੀ ਤਰੀਕ ਨੂੰ ਆ, ਉਰੇ ਅਮਨ ਅਰੋੜਾ ਜੀ ਖੁਦ ਆ ਕੇ ਆਉਣਗੇ ਇੱਥੇ ਜਾਂ?
ਅਮਨ ਅਰੋੜਾ ਜੀ ਦਾ ਆਉਣਾ ਕੋਈ ਜ਼ਰੂਰੀ ਨਹੀਂ, ਆ ਵੀ ਸਕਦੇ ਆ, ਨਹੀਂ ਵੀ ਆ ਸਕਦੇ, ਡਿਪੈਂਡ ਕਰਦਾ ਸਰਕਮਸਟੈਂਸਿਸ ਤੇ, ਪਰ ਆਰਗੂਮੈਂਟ ਡੈਫੀਨੇਟਲੀ ਉਦੋਂ ਚੌਵੀ ਇੱਕ ਚੌਵੀ ਨੂੰ ਹੋਏਗੀ। ਅੱਜ ਸੰਗਰੂਰ ਹੀਅਰਿੰਗ ਸੀ, reply file plus argument C on the stay conviction, suspension of conviction. In the meantime ਉਹ ਦੂਸਰੇ ਰਜਿੰਦਰ ਦੀਪਾ ਵਾਲੀ ਪਾਰਟੀ ਹਾਈ ਕੋਰਟ ਚਲੀ ਗਈ। ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ, ਉਹਨਾਂ ਨੇ ਆਰਡਰ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਦਾ ਚੈਲੰਜ ਕੀਤਾ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹ ਪਟੀਸ਼ਨ ਉਹਨਾਂ ਦੀ ਡਿਸਮਿਸ ਹੋ ਗਈ ਤੇ ਡਾਇਰੈਕਸ਼ਨ ਦਿੱਤੀ ਵੀ ਚੌਵੀ ਚੌਵੀ ਨੂੰ ਆਰਗੂਮੈਂਟ ਐਡਰੈਸ ਕਰਨਗੇ, ਜੇ ਉਹ ਨਹੀਂ ਕੀਤੀ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਟੇ ਸਮਝੀ ਜਾਵੇਗੀ। ਉਸ ਤੋਂ ਬਾਅਦ ਅੱਜ ਸੈਸ਼ਨ ਜੱਜ ਸਾਹਿਬ ਨੇ ਮਿਸਟਰ ਅਮਨ ਅਰੋੜਾ ਨੂੰ ਬੇਲ ਆਊਟ ਦਾ ਆਰਡਰ ਕਰ ਦਿੱਤਾ ਤੇ ਸੈਂਟੈਂਸ ਸਸਪੈਂਡ ਕਰ ਦਿੱਤੀ। ਕਨਵਿਕਸ਼ਨ ਦੀ ਸੰ- ਵਾਸਤੇ ਕੰਸੀਡਰੇਸ਼ਨ ਚੌਵੀ ਇੱਕ ਚੌਵੀ as per direction given by the Honourable High Court ਰੱਖੀ ਹੈ।
ਅ, ਜਿਹੜੀ ਚੌਵੀ ਤਰੀਕ ਨੂੰ ਆ, ਉਰੇ ਅਮਨ ਅਰੋੜਾ ਜੀ ਖੁਦ ਆ ਕੇ ਆਉਣਗੇ ਇੱਥੇ ਜਾਂ?
ਅਮਨ ਅਰੋੜਾ ਜੀ ਦਾ ਆਉਣਾ ਕੋਈ ਜ਼ਰੂਰੀ ਨਹੀਂ, ਆ ਵੀ ਸਕਦੇ ਆ, ਨਹੀਂ ਵੀ ਆ ਸਕਦੇ, ਡਿਪੈਂਡ ਕਰਦਾ ਸਰਕਮਸਟੈਂਸਿਸ ਤੇ, ਪਰ ਆਰਗੂਮੈਂਟ ਡੈਫੀਨੇਟਲੀ ਉਦੋਂ ਚੌਵੀ ਇੱਕ ਚੌਵੀ ਨੂੰ ਹੋਏਗੀ। ਅੱਜ ਸੰਗਰੂਰ ਹੀਅਰਿੰਗ ਸੀ, reply file plus argument C on the stay conviction, suspension of conviction. In the meantime ਉਹ ਦੂਸਰੇ ਰਜਿੰਦਰ ਦੀਪਾ ਵਾਲੀ ਪਾਰਟੀ ਹਾਈ ਕੋਰਟ ਚਲੀ ਗਈ। ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ, ਉਹਨਾਂ ਨੇ ਆਰਡਰ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਦਾ ਚੈਲੰਜ ਕੀਤਾ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹ ਪਟੀਸ਼ਨ ਉਹਨਾਂ ਦੀ ਡਿਸਮਿਸ ਹੋ ਗਈ ਤੇ ਡਾਇਰੈਕਸ਼ਨ ਦਿੱਤੀ ਵੀ ਚੌਵੀ ਚੌਵੀ ਨੂੰ ਆਰਗੂਮੈਂਟ ਐਡਰੈਸ ਕਰਨਗੇ, ਜੇ ਉਹ ਨਹੀਂ ਕੀਤੀ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਟੇ ਸਮਝੀ ਜਾਵੇਗੀ। ਉਸ ਤੋਂ ਬਾਅਦ ਅੱਜ ਸੈਸ਼ਨ ਜੱਜ ਸਾਹਿਬ ਨੇ ਮਿਸਟਰ ਅਮਨ ਅਰੋੜਾ ਨੂੰ ਬੇਲ ਆਊਟ ਦਾ ਆਰਡਰ ਕਰ ਦਿੱਤਾ ਤੇ ਸੈਂਟੈਂਸ ਸਸਪੈਂਡ ਕਰ ਦਿੱਤੀ। ਕਨਵਿਕਸ਼ਨ ਦੀ ਸੰ- ਵਾਸਤੇ ਕੰਸੀਡਰੇਸ਼ਨ ਚੌਵੀ ਇੱਕ ਚੌਵੀ as per direction given by the Honourable High Court ਰੱਖੀ ਹੈ।
ਅ, ਜਿਹੜੀ ਚੌਵੀ ਤਰੀਕ ਨੂੰ ਆ, ਉਰੇ ਅਮਨ ਅਰੋੜਾ ਜੀ ਖੁਦ ਆ ਕੇ ਆਉਣਗੇ ਇੱਥੇ ਜਾਂ?
ਅਮਨ ਅਰੋੜਾ ਜੀ ਦਾ ਆਉਣਾ ਕੋਈ ਜ਼ਰੂਰੀ ਨਹੀਂ, ਆ ਵੀ ਸਕਦੇ ਆ, ਨਹੀਂ ਵੀ ਆ ਸਕਦੇ, ਡਿਪੈਂਡ ਕਰਦਾ ਸਰਕਮਸਟੈਂਸਿਸ ਤੇ, ਪਰ ਆਰਗੂਮੈਂਟ ਡੈਫੀਨੇਟਲੀ ਉਦੋਂ ਚੌਵੀ ਇੱਕ ਚੌਵੀ ਨੂੰ ਹੋਏਗੀ।